ਤਾਂ ਸ਼ੰਭੂ ਬਾਰਡਰ ਦੇ ਉੱਪਰ ਖੜੇ ਆ, ਕਿਸਾਨ ਅੰਦੋਲਨ ਜ਼ੀਰੋ ਦੋ ਦਾ ਅੱਜ ਪੰਦਰਵਾਂ ਦਿਨ ਆ। ਦੱਸ ਦਈਏ ਲਗਾਤਾਰ ਕਿਸਾਨ ਇੱਥੇ ਡਟੇ ਹੋਏ ਨੇ। ਪਿੱਛੇ ਸਟੇਜ ਆ ਜਿਹੜੀ ਦੇਖ ਸਕਦੇ ਹੋ, ਸਟੇਜ ਲੱਗੀ ਹੋਈ ਆ, ਇੱਕ ਟਰਾਲੀ ਖੜਾ ਕੇ ਉਸ ਦੇ ਉੱਪਰ ਸਟੇਜ ਲਗਾਈ ਗਈ ਆ। ਪਿੱਛੇ ਇੱਕ ਬੈਨਰ ਲੱਗਿਆ ਹੋਇਆ ਤੇ ਨਾਲ ਜਿਹੜੇ ਕਿਸਾਨ ਯੂਨੀਅਨਾਂ ਦੇ ਝੰਡੇ ਨੇ ਉਹ ਲੱਗੇ ਹੋਏ ਆ। ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਆ। ਇੱਧਰਲੀ ਸਾਈਡ ਜੇਕਰ ਗੱਲ ਕਰੀਏ, ਬਜ਼ੁਰਗ ਜਿਹੜੇ ਨੇ ਉਹ ਤੁਹਾਨੂੰ ਸਟੇਜ ਦੇ ਅੱਗੇ ਬੈਠੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਸੇ ਸਟੇਜ ਤੋਂ ਆਗੂਆਂ ਦੇ ਵੱਲੋਂ ਸੰਬੋਧਨ ਕੀਤਾ ਜਾਂਦਾ ਤੇ ਇਸੇ ਸਟੇਜ ਤੋਂ ਫਿਰ ਜਿਹੜੇ ਸੰਦੇਸ਼ ਨੇ ਜਾਂ ਮੈਸੇਜ ਨੇ ਉਹ ਅੱਗੇ ਕਿਸਾਨਾਂ ਦੇ ਤੱਕ ਪਹੁੰਚਾਏ ਜਾਂਦੇ ਆ। ਸਾਹਮਣੇ ਦੀ ਤਸਵੀਰ ਦਿਖਾਈਏ ਤਾਂ ਜਿੱਥੇ ਸਟੇਜ ਆ ਉੱਥੋਂ ਕੁਝ ਦੂਰੀ ਦੇ ਉੱਪਰ ਬੈਕ ਸਾਈਡ ਦੇ ਉੱਪਰ ਫੋਰਸ ਖੜੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੋਏਗੀ, ਬੈਰੀਕੇਡ ਜਿਹੜੇ ਨਜ਼ਰ ਆ ਰਹੇ ਹੋਣਗੇ। ਤੇ ਹੁਣ ਉਧਰਲੀ ਸਾਈਡ ਦੀ ਜੇਕਰ ਗੱਲ ਕਰੀਏ ਤਾਂ ਫੋਰਸ ਦੇ ਵੱਲੋਂ ਵੀ ਆਪਣਾ ਜਿਹੜਾ ਇੱਕ ਟੈਂਟ ਆ ਉਹ ਲਗਾ ਲਿਆ ਗਿਆ, ਕਿਉਂਕਿ ਲਗਾਤਾਰ ਪ੍ਰਸ਼ਾਸਨ ਆ ਜਿਹੜਾ ਫੋਰਸ ਆ ਉਹ ਵੀ ਇੱਥੇ ਲਗਾਤਾਰ ਪੰਦਰਾਂ ਦਿਨਾਂ ਤੋਂ ਖੜੇ ਆ। ਤਾਂ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ। ਤਾਂ ਇਹ ਚਿਹਰੇ ਦੇਖੋ, ਇਹ ਜਿਹੜੇ ਕਿਸਾਨ ਬੈਠੇ ਨੇ ਇਹ ਲਗਾਤਾਰ ਇੱਥੇ ਡਟੇ ਹੋਏ ਨੇ। ਅੱਜ ਪੰਦਰਾਂ ਦਿਨ ਹੋ ਚੁੱਕੇ ਨੇ ਕਿਸਾਨਾਂ ਨੂੰ ਇੱਥੇ ਡਟੇ ਹੋਏ ਆ, ਕਿਉਂਕਿ ਤੇਰਾਂ ਫਰਵਰੀ ਦੀ ਕਾਲ ਜਿਹੜੀ ਕਿਸਾਨਾਂ ਦੇ ਵੱਲੋਂ ਦਿੱਤੀ ਗਈ ਸੀ ਦਿੱਲੀ ਕੂਚ ਦੀ, ਉਸ ਤੋਂ ਬਾਅਦ ਕਿਸਾਨ ਸ਼ੰਭੂ ਬਾਰਡਰ ਦੇ ਉੱਪਰ ਪਹੁੰਚਦੇ ਆ, ਖਨੌਰੀ ਬਾਰਡਰ ਦੇ ਉੱਪਰ ਪਹੁੰਚਦੇ ਆ ਤੇ ਲਗਾਤਾਰ ਇੱਥੇ ਕਿਸਾਨ ਡਟੇ ਹੋਏ ਨੇ। ਤਾਂ ਤਸਵੀਰਾਂ ਦਿਖਾ ਰਹੇ ਆ ਇਸ ਸਮੇਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਆ। ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਕਿਸਾਨ ਇੱਥੇ ਡਟੇ ਹੋਏ ਨੇ। ਤਾਂ ਇਸ ਸਮੇਂ ਸਟੇਜ ਦੀ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਉੱਥੇ ਹੀ ਦੱਸ ਦਈਏ ਕਿ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਆ, ਆਗੂਆਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਆ। ਤਾਂ ਉਹਨਾਂ ਨੇ ਇੱਕ ਚੀਜ਼ ਕਲੀਅਰ ਕੀਤੀ ਆ ਕਿ ਐਸਕੇਐਮ ਦੇ ਨਾਲ ਜੋ ਜਥੇਬੰਦੀਆਂ ਇਸ ਸਮੇਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਬਾਕੀ ਹਿੱਸਿਆਂ ਦੇ ਵਿੱਚ ਪ੍ਰਦਰਸ਼ਨ ਕਰ ਰਹੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਨੂੰ ਲੈ ਕੇ ਜਦੋਂ ਅਸੀਂ ਸਵਾਲ ਕੀਤਾ ਤਾਂ ਉਹਨਾਂ ਨੇ ਕਹਿਣਾ ਸੀ ਕਿ ਕਮੇਟੀ ਜਿਹੜੀ ਅਸੀਂ ਵੀ ਬਣਾ ਦਿੱਤੀ ਆ ਤੇ ਜਲਦ ਕੋਈ ਨਾ ਕੋਈ ਗੱਲਬਾਤ ਆ ਜਿਹੜੀ ਉਹ ਜਥੇਬੰਦੀਆਂ ਦੀ ਆਪਸ ਦੇ ਵਿੱਚ ਹੋਏਗੀ। ਦੱਸ ਦਈਏ ਕਿ ਲਗਾਤਾਰ ਐਸਕੇਐਮ ਦੇ ਵੱਲੋਂ ਵੀ ਪੰਜਾਬ ਦੇ ਵਿੱਚ ਪ੍ਰਦਰਸ਼ਨ ਆ ਜਿਹੜੇ ਹੁਣ ਉਹ ਉਲੀਕੇ ਜਾ ਰਹੇ ਆ। ਉੱਥੇ ਹੀ ਜੇਕਰ ਬਾਰਡਰਾਂ ਦੇ ਉੱਪਰ ਬੈਠੇ ਕਿਸਾਨਾਂ ਦੀ ਗੱਲ ਕਰੀਏ ਤਾਂ ਉਹ ਵੀ ਲਗਾਤਾਰ ਡਟੇ ਹੋਏ ਨੇ। ਤਾਂ ਅੱਜ ਪੰਦਰਵਾਂ ਦਿਨ ਆ, ਦੇਖ ਸਕਦੇ ਹੋ ਸਟੇਜ ਦੀ ਕਾਰਵਾਈ ਇੱਕ ਸਾਈਡ ਤੇ ਸ਼ੁਰੂ ਹੋ ਚੁੱਕੀ ਆ। ਉੱਥੇ ਹੀ ਕਿਸਾਨ ਵੱਡੀ ਗਿਣਤੀ ਦੇ ਵਿੱਚ ਹੁਣ ਸਟੇਜ ਦੇ ਕੋਲੇ ਪਹੁੰਚਣੇ ਸ਼ੁਰੂ ਹੋ ਚੁੱਕੇ ਆ। ਤੇ ਪਿੱਛੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਟਰਾਲੀਆਂ ਨੇ ਜਿਹੜੀਆਂ ਉਹ ਪੁਲ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਲੱਗੀਆਂ ਹੋਈਆਂ। ਤਾਂ ਇਹ ਦੇਖੋ ਵੱਡਾ ਇਕੱਠ ਆ ਕਿਸਾਨਾਂ ਦਾ, ਤੇ ਜਿਹੜਾ ਇਕੱਠ ਅਸੀਂ ਪਹਿਲੇ ਦਿਨ ਦਿਖਾਇਆ ਸੀ ਉਸੇ ਤਰੀਕੇ ਲਗਾਤਾਰ ਕਿਸਾਨ ਇੱਥੇ ਡਟੇ ਹੋਏ ਨੇ। ਇੱਕ ਸਾਈਡ ਤੇ ਲੰਗਰ ਸੇਵਾ ਚੱਲ ਰਹੀ ਆ, ਇੱਕ ਸਾਈਡ ਤੇ ਦਵਾਈਆਂ ਦੀ ਸੇਵਾ ਚੱਲ ਰਹੀ ਆ, ਦੂਜੇ ਪਾਸੇ ਸਟੇਜ ਦੀ ਕਾਰਵਾਈ ਆ ਤੇ ਸਾਹਮਣੇ ਬੈਰੀਗੇਡ ਆ ਜਿਹੜੇ ਉਹ ਲੱਗੇ ਹੋਏ ਆ। ਤਾਂ ਘੱਗਰ ਦਰਿਆ ਦੇ ਉੱਪਰ ਜੋ ਘੱਗਰ ਦਰਿਆ ਦਾ ਪੁਲ ਹੈ ਉਸ ਪੁਲ ਦੇ ਉੱਪਰ ਬੈਰੀਗੇਡ ਲਗਾਏ ਹੋਏ ਆ ਤੇ ਲਗਾਤਾਰ ਕਿਸਾਨ ਇੱਥੇ ਪ੍ਰਦਰਸ਼ਨ ਕਰ ਰਿਹਾ। ਉੱਥੇ ਹੀ ਤੁਹਾਨੂੰ ਟਰੈਕਟਰ ਨੇ ਜਿਹੜੇ ਉਹ ਖੜੇ ਹੋਏ ਨਜ਼ਰ ਆ ਰਹੇ ਹੋਣਗੇ। ਤਾਂ ਬਿਲਕੁਲ ਬੈਰੀਗੇਡਾਂ ਦੇ ਨਜ਼ਦੀਕ ਸਟੇਜ ਦੇ ਕੋਲੇ ਜਿਹੜੇ ਬੈਰੀਗੇਡ ਨੇ ਲੱਗੇ ਹੋਏ, ਉੱਥੇ ਹੀ ਟਰੈਕਟਰ ਵੀ ਦੂਜੇ ਪਾਸੇ ਖੜੇ ਨੇ। ਤਾਂ ਲਗਾਤਾਰ ਕਿਸਾਨ ਪੰਦਰਾਂ ਦਿਨਾਂ ਤੋਂ ਇੱਥੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਐਮਐਸਪੀ ਦੀ ਮੰਗ ਨੂੰ ਲੈ ਕੇ, ਕਰਜ਼ਾ ਮੁਆਫੀ ਨੂੰ ਲੈ ਕੇ ਜਿਹੜਾ ਲਗਾਤਾਰ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਅੱਜ ਪੰਦਰਾਂ ਦਿਨ ਹੋ ਚੁੱਕੇ ਨੇ, ਅੱਜ ਪੰਦਰਵਾਂ ਦਿਨ ਹੈ, ਲਗਾਤਾਰ ਕਿਸਾਨ ਸ਼ੰਭੂ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਪ੍ਰਦਰਸ਼ਨ ਕਰ ਰਹੇ ਨੇ। ਤਾਂ ਹਰ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰੀਕੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਹੈ ਜਿਹੜਾ ਉਸ ਨੂੰ ਅੱਗੇ ਵਧਾਇਆ ਜਾ ਰਿਹਾ। ਤਾਂ ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ, ਕਿਸਾਨ ਦੇਖ ਸਕਦੇ ਹੋ, ਇੱਥੇ ਅਖਬਾਰ ਪੜ੍ਹਦੇ ਹੋਏ ਕਿਸਾਨ ਤੁਹਾਨੂੰ ਨਜ਼ਰ ਆ ਰਹੇ ਨੇ। ਬਹੁਤ ਘੱਟ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ ਕਿਸੇ ਸੰਘਰਸ਼ ਦੇ ਦੌਰਾਨ ਕਿ ਇਸ ਤਰੀਕੇ ਨਾਲ ਨਾਲ ਦੁਨੀਆਦਾਰੀ ਦਾ ਵੀ ਜਿਹੜਾ ਧਿਆਨ ਰੱਖਿਆ ਜਾ ਰਿਹਾ। ਤਾਂ ਵੱਡੀ ਗਿਣਤੀ ਜਿੱਥੇ ਬਜ਼ੁਰਗ ਨੇ, ਉੱਥੇ ਹੀ ਨੌਜਵਾਨ ਵੀ ਇਸ ਮੋਰਚੇ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਸਮੇਂ ਅੱਜ ਪੰਦਰਵਾਂ ਦਿਨ ਹੈ, ਲਗਾਤਾਰ ਕਿਸਾਨ ਇੱਥੇ ਡਟੇ ਹੋਏ ਨੇ। ਸਹਿਯੋਗੀ ਸਾਥੀ ਕਰਨ ਦੇ ਨਾਲ ਸੁਖਦਲੇ।